ਕਰੋ ਤੁਸੀਂ ਤੇ ਥਣ ਵਗੈਰਾ ਤੇ ਅਡਰ ਚੈੱਕ ਕਰ ਲਓ ਤੁਸੀਂ, ਬਾ ਕਮਾਲ ਆ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਥਣਾਂ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਮੋੜ ਲਾ, ਚੈੱਕ ਕਰੋ ਜੀ।
ਦੁੱਧ ਆਏਗਾ ਹੁਣ ਵੀਹ ਬਾਈ ਕਿਲੋ।
ਬਾਈ ਕਹਿੰਦਾ ਵੀਹ ਬਾਈ ਕਿਲੋ ਦੁੱਧ ਤਿਆਰ ਆ। ਆਪਾਂ ਬਾਈ ਤੋਂ ਡਿਟੇਲ ਲੈਣੇ ਆਗੇ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਤੀਜੇ ਸੂਏ
ਤੀਜੇ। ਬੱਚਾ ਕੀ ਆ ਪਿੱਛੇ?
ਗੈਰ ਕੱਟਾ ਜੀ।
ਕੱਟਾ ਹੈਗਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਸੂਈ ਨੂੰ ਹੋ ਗਿਆ ਜੀ ਛੇਵਾਂ ਦਾ।
ਛੇਵਾਂ ਦਿਨ। ਕਿੰਨਾ ਦੁੱਧ ਪਾਊ ਇਸ ਸੂਏ?
ਦੁੱਧ ਹੁਣ ਵੀਹ ਕਿਲੋ ਤਿਆਰ
ਵੀਹ ਕਿਲੋ ਤਿਆਰ ਹੈਗਾ। ਜਾਊ ਪੱਚੀ ਦੇ ਲਵੇ।
ਐਨ ਜਾਊ ਜੀ ਸੂਏ।
ਕੀ ਮੁੱਲ ਕਰਦੇ ਹੋ ਬਾਈ?
ਮੁੱਲ ਤਾਂ ਸਵਾ ਦੋ ਲੱਖ ਕਰਦੇ ਆ,
ਸਵਾ ਦੋ ਲੱਖ। ਕਿੰਨੇ ਦੀ ਛੱਡ ਦੋਗੇ?
ਦੋ ਦੀ ਛੱਡ ਦਾਂ।
ਦੋ ਦੀ ਛੱਡ ਦੋਗੇ। ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਨੜਿਨਵੇਂ ਇੱਕ ਚਾਲੀ ਛਿਆਸੀ ਤਿੰਨ ਬਾਰਾਂ।
ਕਿਹੜਾ ਪਿੰਡ ਆ ਬਾਈ ਆਪਣਾ?
ਭਵਾਨੀਗੜ੍ਹ ਜੀ।
ਭਵਾਨੀਗੜ੍ਹ। ਲੈ ਦੋਸਤੋ, ਚੰਗੇ ਏਰੀਏ ਦੀ ਮੱਝ ਆ ਗਈ, ਚੈੱਕ ਕਰੋ। ਕਿਸੇ ਵੀਰ ਨੇ ਖਰੀਦਣੀ ਆ, ਬਾਈ ਨੇ ਨੰਬਰ ਬੋਲਿਆ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਇੱਧਰ ਵੀ ਬਾਈਆਂ ਲਵੇ ਹੋਰ ਮੱਝਾਂ ਬਹੁਤ ਟੌਪ ਟੌਪ ਦੀਆਂ ਆਈਆਂ ਹੋਈਆਂ ਨੇਗੀਆਂ, ਚੈੱਕ ਕਰੋ। ਆਹ ਮੱਝ ਵੀ ਬਹੁਤ ਚੰਗੀ ਆ ਬਾਈਆਂ ਲਵੇ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਵੀ ਘੁਮਾ ਦੇ।
ਮੁੰਡੇ ਜੋ ਹੋਏ। ਇਹ ਕੱਲ੍ਹ ਦੀ ਸੂਈ ਵੀ ਹੈ।
ਲੈ ਦੋਸਤੋ, ਆਹ ਮੱਝ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈਆਂ ਦੀ, ਪਿਓਰ ਸਾਹ ਵਾਲੀ ਟੌਪ ਕੁਆਲਿਟੀ ਦੀ ਮੱਝ ਚੈੱਕ ਕਰੋ, ਫੇਸ ਕੁਆਲਿਟੀ ਤੋਂ ਲੈ ਕੇ।
ਇਹ ਕੱਲ੍ਹ ਦੀ ਸੂਈ ਹੈ ਜੀ, ਰਾਤ ਦੀ।
ਇਹ ਬਾਈ ਕਹਿੰਦਾ ਤਾਜੀ ਸੂਈ ਆ ਜੀ। ਇਹਦੀ ਵੀ ਬਾਈ ਤੋਂ ਆਪਾਂ ਡਿਟੇਲ ਲੈ ਕੇ ਦੱਸਦੇ ਆਂ ਜੀ ਤੁਹਾਨੂੰ। ਚੈੱਕ ਕਰੋ ਜੀ ਥਣਾਂ ਦੀ ਕੁਆਲਿਟੀ, ਤਾਜੀ ਸੂਈ ਆ ਜੀ ਇਹ।
ਤਾਜੀ ਕੱਲ੍ਹ ਦੀ।
ਬੱਚਾ ਇਹਦੇ ਪਿੱਛੇ ਕੀ ਆ?
ਇਹਦੇ ਗੱਲ ਵੀ ਕੱਟਾ ਜੀ।
ਇਹ ਕਿੰਨਾ ਦੁੱਧ ਪਾ ਦੂਗੀ?
ਇਹ ਦੁੱਧ ਪਾ ਦੂ ਜੀ ਵੀਹ ਕਿਲੋ।
ਵੀਹ ਕਿਲੋ। ਕਿਹੜੇ ਏਰੀਏ ਚੋਂ ਲੈ ਕੇ ਆਉਣਾ ਮੱਝਾਂ ਖਰੀਦ ਕੇ?
ਇਹ ਲੈ ਕੇ ਆਉਣੇ ਜੀ ਅਸੀਂ ਆਪਣਾ ਜੀਂਦ ਸਾਈਡ ਤੋਂ, ਹਰਿਆਣਾ।
ਜੀ ਸਾਈਡ ਤੋਂ। ਇਹਦਾ ਕੀ ਮੁੱਲ ਕਰਦੇ ਹੋ ਬਾਈ?
ਇਹਦਾ ਮੁੱਲ ਕਰਦੇ ਹਾਂ ਸਵਾ ਤਿੰਨ ਲੱਖ।
ਸਵਾ ਤਿੰਨ ਲੱਖ ਜੀ। ਦੂਜੇ ਸੂਈ ਆ ਇਹ?
ਇਹ ਦੂਜੇ ਜੀ।
ਦੂਜੇ। ਕੋਈ ਮਾਨਤਾਨ ਹੋਊਗਾ?
ਇਹ ਤਿੰਨ ਦੀ ਦੇ ਦਾਂਗੇ।
ਤਿੰਨ ਦੀ। ਇੱਕ ਵਾਰ ਆਪਣਾ ਮੋਬਾਈਲ ਨੰਬਰ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਚਾਲੀ ਛਿਆਸੀ ਤਿੰਨ ਬਾਰਾਂ।
ਲੈ ਦੋਸਤੋ, ਬਾਈ ਨੇ ਆਪਦਾ ਨੰਬਰ ਬੋਲਿਆ, ਸਕਰੀਨ ਤੇ ਵੀ ਚੱਲਦਾ ਗਾ। ਤੁਸੀਂ ਇਹਨਾਂ ਦੋਵਾਂ ਤਿੰਨਾਂ ਮੰਜਾਂ ਦੇ ਮੱਝਾਂ ਦੇ ਵਿੱਚੋਂ ਕੋਈ ਵੀ ਮੱਝ ਖਰੀਦਣੀ ਆ ਤਾਂ ਉਸ ਫੋਨ ਨੰਬਰ ਤੇ ਤੁਸੀਂ ਕਾਲ ਕਰਕੇ ਡਿਟੇਲ ਲੈ ਸਕਦੇ ਹੋ ਤੇ ਮੱਝ ਖਰੀਦ ਸਕਦੇ ਹੋ। ਚੱਲ ਦੋਸਤੋ, ਆਪਾਂ ਨਾ ਮੱਝ ਲੈ ਕੇ ਆਏ ਖੰਨੇ ਪਸ਼ੂ ਮੰਡੀ ਤੇ। ਪਹਿਲੀ ਗੱਲ ਤਾਂ ਚੈੱਕ ਕਰ ਲਓ ਤੁਸੀਂ, ਇਹ ਪਿਓਰ ਹਰਿਆਣੇ ਦੀ ਹੈ ਤੇ ਮੂੰਹੋਂ ਹੈਗੀ ਆ ਦੋ ਦੰਦ। ਕੱਦ ਤੁਸੀਂ ਦੇਖ ਸਕਦੇ ਹੋ ਤੇ ਠੰਡੀ ਚੈੱਕ ਕਰੋ।
ਇੱਧਰ ਦੀ ਮਾੜਾ ਥਣ ਲੇਵਾ ਦਿਖਾ ਪਹਿਲਾਂ ਇਹਨਾਂ ਨੂੰ, ਚੈੱਕ ਕਰੋ ਜੀ ਠੰਡੀ ਕਿੰਨੀ ਹੈਗੀ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਪਿੱਛੇ ਤੇ ਕੱਟੀ ਆ। ਤੇ ਤੁਸੀਂ ਇਹਦਾ ਪਹਿਲਾਂ ਫੇਸ ਕੁਆਲਿਟੀ ਚੈੱਕ ਕਰੋ ਜੀ, ਨਾਲੇ ਫੇਸ ਕੁਆਲਿਟੀ ਚੈੱਕ ਕਰੋ ਤੇ ਪਿੱਛੇ ਵੀ ਇਹਦੇ ਕੱਟੀ ਹੈ ਜੀ, ਤਾਜੀ ਸੂਈ ਹੈ। ਬੱਚੇ ਦੇ ਨਾੜੂਆ ਜਿਹੜਾ ਉਹ ਨਾਲ ਹੈਗਾ। ਆਪਾਂ ਪੂਰਾ ਚੈੱਕ ਕਰਾ ਦਈਏ ਪਿੱਛੋਂ। ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਚੱਲ ਸਾਫ ਨਹੀਂ ਮੰਨਦੀ
ਇੱਧਰ ਥੋੜੀ ਘੱਟ ਸਾਫ ਬਣ। ਕੱਢ ਦੇ।
ਲਿਆ ਉਰੇ ਬਾਈ। ਇਹ ਚਾਰ ਦਿਨਾਂ ਦੀ ਸੂਈ ਹੈ, ਪਿੱਛੇ ਇਹਦੇ ਕੱਟੀ ਹੈ। ਮੁੱਲ ਇਹਦਾ ਕਰਦੇ ਆ ਦੋ ਲੱਖ ਰੁਪਈਆ ਤੇ ਦੁੱਧ ਇਹਦੇ ਥੱਲੇ ਹੁਣ ਬਾਰਾਂ ਲੀਟਰ ਤਿਆਰ ਹੈਗਾ। ਭਲੂਣ ਸੂਈ ਆ, ਮੂੰਹੋਂ ਦੋ ਦੰਦ ਹੈ। ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਤਿਰਾਸੀ ਤੇਰਾਂ ਨੌ ਸੌ ਛਿਆਹਠ ਜੀ। ਪਿਓਰ ਹਰਿਆਣੇ ਦੀ ਹੈਗੀ, ਕਿਸੇ ਵੀਰ ਨੇ ਖਰੀਦਣੀ ਹੈ ਇਸ ਨੰਬਰ ਤੇ ਫੋਨ ਕਰ ਲਓ। ਇੱਕ ਆਪਣੇ ਲਵੇ ਇੱਧਰ ਕੱਟੀ ਹੈ, ਇਹ ਤੇ ਵੀ ਮਾਰਦੇ ਆ ਨਿਗਾਹ ਜਾ। ਆ ਵੀ ਦੋਸਤੋ ਭਲੂਣ ਸੂਈ ਹੈ, ਇਹ ਵੀ ਬਹੁਤ ਠੰਡੀ ਹੈਗੀ, ਚੈੱਕ ਕਰ ਲਓ ਤੁਸੀਂ। ਕਿਉਂਕਿ ਜਿਹੜੀਆਂ ਭਲੂਣਾਂ ਹੁੰਦੀਆਂ ਨੇਗੀਆਂ ਇਹ ਥਾਂ ਤੇ ਹੱਥ ਛੇਤੀ ਛੇਤੀ ਲੱਗਣ ਨਹੀਂ ਦਿੰਦੀਆਂ ਹੁੰਦੀਆਂ। ਜਿਹੜੀਆਂ ਇਹ ਹਰਿਆਣੇ ਵਾਲੀਆਂ ਹੁੰਦੀਆਂ ਨੇ, ਇਹ ਚੈੱਕ ਕਰ ਲਓ ਤੁਸੀਂ ਕਿਵੇਂ ਕੁਛ ਵੀ ਨਹੀਂ ਕਹਿੰਦੀਆਂ, ਇੰਨੀਆਂ ਠੰਡੀਆਂ ਨੇ, ਚੈੱਕ ਕਰੋ ਤੁਸੀਂ। ਇਹ ਥੱਲੇ ਜੀ ਹੁਣ ਦਸ ਲੀਟਰ ਦੁੱਧ ਬੌਲਾ ਤਿਆਰ ਹੈ। ਇਹਦੇ ਪਿੱਛੇ ਵੀ ਕੱਟੀ ਆ, ਚੈੱਕ ਕਰ ਲਓ। ਇਹਦੇ ਸਿੰਗ ਦਿਖਾ ਦੇ, ਇਹ ਵੀ ਪਿਓਰ ਹਰਿਆਣੇ ਦੀ ਹੈ, ਸਾਹ ਕਾਲੀ ਆ, ਚੈੱਕ ਕਰ ਲਓ।
ਇੱਧਰ ਤੋਰੀ।
ਇਹ ਵੀ ਬਾਈ ਚਾਰ ਪੰਜ ਕੁ ਦਿਨਾਂ ਦੀ ਸੂਈ ਹੋਈ ਹੈਗੀ। ਇਹਦਾ ਆਪਾਂ ਮੁੱਲ ਕਰਦੇ ਹਾਂ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ। ਮੂੰਹੋਂ ਇਹ ਵੀ ਦੋ ਦੰਦ ਦੀ ਹੈ ਜੀ। ਇਹ ਜਿਹੜੀ ਆ ਤੀਜੇ ਨੰਬਰ ਤੇ ਝੋਟੀ ਆ, ਵੀ ਚੈੱਕ ਕਰ ਲਓ, ਖੜੀ ਹੈ। ਇਹ ਵੀ ਭਲੂਣ ਸੂਈ ਆ ਬਾਈ। ਇਹਦਾ ਵੀ ਥਾਂ ਦੇ ਇਧਰੋਂ ਚੈੱਕ ਕਰਾ ਦੇ ਖੜੇ ਆਪਾਂ ਪਹਿਲਾਂ ਤੋਰ ਕੇ। ਫੇਸ ਕੁਆਲਿਟੀ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਪਿੱਛੇ ਇਹਦੇ ਵੀ ਬੱਚਾ ਕੱਟਾ ਹੈਗਾ ਜੀ ਇਹਦੇ ਪਿੱਛੇ। ਇਹ ਵੀ ਹਰਿਆਣੇ ਦੇ ਗੜ੍ਹ ਤੋਂ ਆਈ ਹੋਈ ਹੈ, ਹਿਸਾਰ ਏਰੀਏ ਤੋਂ ਆਈ ਹੈ ਜੀ ਇਹ, ਬਿਠਮੜਾ ਪਿੰਡ ਤੋਂ ਹੀ। ਚੈੱਕ ਕਰੋ ਜੀ।
ਇਹਦੇ ਪਿੱਛੇ ਬੱਚਾ ਕੱਟੀ ਹੈ ਜੀ, ਮਾਂ ਕਹਿੰਦੇ ਕੱਟਾਗਾ, ਇਹਦੇ ਪਿੱਛੇ ਵੀ ਕੱਟਾ। ਇਹਦੇ ਥੱਲੇ ਵੀ ਦਸ ਕੁ ਲੀਟਰ ਦੁੱਧ ਹੁਣ ਰੈਡੀ ਆ ਬੌਲਾ, ਕਿਉਂਕਿ ਭਲੂਣ ਸੂਈ ਆ, ਤੁਹਾਨੂੰ ਪਤਾ ਦੁੱਧ ਤੇ ਭਲੂਣ ਆ ਜਿਹੜੀ ਹੌਲੀ ਹੌਲੀ ਚੱਲਦੀ ਹੈ ਜੀ। ਤੇ ਇਹਦਾ ਮੁੱਲ ਕਰਦੇ ਆ ਜੀ ਡੇਢ। ਕਿਸੇ ਵੀਰ ਨੇ ਤਿੰਨਾਂ ਝੋਟੀਆਂ ਚੋਂ ਖਰੀਦਣੀਆਂ ਨੇ, ਨੰਬਰ ਆਪਣਾ ਸਕਰੀਨ ਤੇ ਚੱਲਦਾ, ਤੁਸੀਂ ਖਰੀਦ ਸਕਦੇ ਹੋ। ਤੇ ਇੱਧਰਲੀ ਤੇ ਵੀ ਸਾਹ ਕਾਲੀ ਤੇ ਮਰਵਾ ਦੇ ਕੈਮਰਾ ਕਿਨਾ। ਇੱਧਰ ਇਹਦੇ ਸਿੰਗ ਦਿਖਾ ਦੇ, ਚੈੱਕ ਕਰੋ। ਇਹ ਵੀ ਬਹੁਤ ਚੰਗੀ ਹੈ ਜੀ। ਤੋਰਾ ਫਰੂਰਾ ਇਹਦਾ ਵੀ ਚੈੱਕ ਕਰ ਸਕਦੇ ਹੋ ਤੁਸੀਂ, ਵਜਨ ਦੇਖ ਸਕਦੇ ਹੋ।
ਇੱਧਰ ਤੋਂ।
ਆ ਸਿੰਗਾਂ ਤੇ ਮਰਵਾ ਨਿਗਾਹ ਤੂੰ ਇਹਦੇ। ਇਹ ਵੀ ਪਿਓਰ ਹਰਿਆਣੇ ਦੇ ਗੜ੍ਹ ਚੋਂ ਆਈ ਹੈ ਜੀ ਮੱਝ। ਇਹਦੇ ਪਿੱਛੇ ਬੱਚਾ ਕੱਟੀ ਹੈ ਜੀ, ਇਹਦੇ ਪਿੱਛੇ ਵੀ। ਇਹਦੇ ਥੱਲੇ ਵੀ ਹੁਣ ਸੱਤ ਅੱਠ ਲੀਟਰ ਦੁੱਧ ਰੈਡੀ ਹੈ ਜੀ। ਇਹਦਾ ਮੁੱਲ ਇੱਕ ਸੱਤਰ ਕਰਦੇ ਜੀ। ਮੋਬਾਈਲ ਨੰਬਰ ਸਕਰੀਨ ਤੇ ਚੱਲਦਾ, ਕਿਸੇ ਵੀਰ ਨੇ ਖਰੀਦਣੀ ਹੈ ਚਾਰਾਂ ਚੋਂ ਕੋਈ ਵੀ ਮੱਝ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।